ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਪਿਆਜ਼ ਟਮਾਟਰ ਦੀ ਬਹੁਤ ਸਵਾਦ ਜਿਹੀ ਸਬਜ਼ੀ ਲੈ ਕੇ ਆਈ ਹਾਂ। ਇਹਨੂੰ ਸਬਜ਼ੀ ਵੀ ਕਹਿ ਸਕਦੇ ਹਾਂ, ਚਟਨੀ ਵੀ ਕਹਿ ਸਕਦੇ ਹਾਂ। ਤੇ ਆਓ ਇਹਨੂੰ ਬਣਾਉਣਾ ਸ਼ੁਰੂ ਕਰੀਏ। ਪਹਿਲਾਂ ਅਸੀਂ ਗੈਸ ਦੇ ਉੱਤੇ ਕੜਾਹੀ ਰੱਖਾਂਗੇ ਤੇ ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਇੱਥੇ ਆਪਾਂ ਇੱਕ ਕੜਛੀ ਤੋਂ ਥੋੜ੍ਹਾ ਜਿਹਾ ਵੱਧ ਸਰ੍ਹੋਂ ਦਾ ਤੇਲ ਪਾ ਦਿੱਤਾ ਹੈ। ਤੇਲ ਅਸੀਂ ਗਰਮ ਹੋਣ ਲਈ ਰੱਖ ਦਿੱਤਾ ਹੈ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਣੇ ਹੈ ਪਿਆਜ਼। ਇੱਥੇ ਅਸੀਂ ਦੋ ਪਿਆਜ਼ ਲਏ ਸੀ ਵੱਡੇ ਸਾਈਜ਼ ਦੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕੱਟ ਲਿਆ ਹੈ। ਪਿਆਜ਼ਾਂ ਦੀ ਆਪਾਂ ਕੱਲੀ ਕੱਲੀ ਕਲੀ ਖੋਲ੍ਹ ਲਈ ਹੈ ਤੇ ਹੁਣ ਅਸੀਂ ਇਹਨਾਂ ਨੂੰ ਪਾ ਦਿੰਦੇ ਹਾਂ ਕੜਾਹੀ ਦੇ ਵਿੱਚ। ਥੋੜ੍ਹੀ ਦੇਰ ਅਸੀਂ ਪਿਆਜ਼ਾਂ ਨੂੰ ਸੇਕ ਜਿਹਾ ਲਗਾਵਾਂਗੇ, ਇਹਨਾਂ ਦਾ ਹਲਕਾ ਜਿਹਾ ਆਪਾਂ ਕੱਚਾਪਨ ਦੂਰ ਕਰਨਾ ਹੈ। ਥੋੜ੍ਹੀ ਦੇਰ ਸੇਕ ਲਗਾਉਣ ਤੋਂ ਬਾਅਦ ਅਸੀਂ ਜਿਹੜੇ ਪਿਆਜ਼ ਹੈਗੇ ਆ ਚੰਗੀ ਤਰ੍ਹਾਂ ਤੇਲ ਨਿਚੋੜ ਕੇ ਕੜਾਹੀ ਦੇ ਵਿੱਚੋਂ ਕੱਢ ਲਵਾਂਗੇ। ਪਿਆਜ਼ ਹੋ ਚੁੱਕੇ ਨੇ ਤੇ ਇਸੇ ਹੀ ਤੇਲ ਦੇ ਵਿੱਚ ਅਸੀਂ ਲਾਵਾਂਗੇ ਆਪਣਾ ਤੜਕਾ। ਜਿਹੜਾ ਤੇਲ ਬਚ ਗਿਆ ਹੈ, ਇਹਦੇ ਵਿੱਚ ਇੱਕ ਚਮਚ ਭਰ ਕੇ ਸੁੱਕਾ ਧਨੀਆ ਸਾਬਤਾ ਪਾ ਦੇਵਾਂਗੇ ਤੇ ਇੱਕ ਚਮਚ ਜੀਰੇ ਦਾ। ਜਿਹੜਾ ਆਪਾਂ ਸਾਬਤਾ ਧਨੀਆ ਪਾਇਆ ਹੈ, ਉਹਨੂੰ ਆਪਾਂ ਥੋੜ੍ਹਾ ਜਿਹਾ ਮੋਟਾ ਮੋਟਾ ਜਿਹਾ ਕੁੱਟ ਲਿਆ ਹੈ ਤੇ ਨਾਲ ਅਸੀਂ ਪਾ ਦੇਵਾਂਗੇ ਤਿੰਨ ਪਿਆਜ਼, ਉਹਨਾਂ ਨੂੰ ਬਿਲਕੁਲ ਬਰੀਕ ਬਰੀਕ ਅਸੀਂ ਚੌਪ ਕਰਕੇ ਰੱਖ ਲਿਆ ਹੈ। ਪਿਆਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨਾਂਗੇ। ਦੋ ਅਸੀਂ ਇਹਦੇ ਵਿੱਚ ਪਾਵਾਂਗੇ ਸੁੱਕੀਆਂ ਲਾਲ ਮਿਰਚਾਂ। ਮਿਰਚਾਂ ਨੂੰ ਆਪਾਂ ਇਸ ਤਰ੍ਹਾਂ ਤੋੜ ਕੇ ਪਾ ਦੇਵਾਂਗੇ। ਇੱਕ ਛੋਟਾ ਚਮਚ ਅਸੀਂ ਨਮਕ ਦਾ ਪਾ ਦੇਵਾਂਗੇ ਭਰ ਕੇ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਨਮਕ ਪਾ ਦਿਓ। ਨਾਲ ਅਸੀਂ ਇਹਦੇ ਵਿੱਚ ਪਾਵਾਂਗੇ ਅੱਧੇ ਚਮਚ ਤੋਂ ਥੋੜ੍ਹੀ ਜਿਹੀ ਘੱਟ ਹਲਦੀ ਪਾਊਡਰ। ਉਹ ਜਿਹੜਾ ਅਸੀਂ ਹਲਦੀ ਤੇ ਨਮਕ ਹੈਗਾ, ਉਹ ਅਸੀਂ ਪਿਆਜ਼ਾਂ ਦੇ ਵਿੱਚ ਹੀ ਪਾ ਦੇਵਾਂਗੇ। ਨਾਲ ਅਸੀਂ ਪਾਵਾਂਗੇ ਹਰੀਆਂ ਮਿਰਚਾਂ, ਪੰਜ ਤੋਂ ਛੇ ਅਸੀਂ ਹਰੀਆਂ ਮਿਰਚਾਂ ਲਈਆਂ ਹੈ, ਬਰੀਕ ਬਰੀਕ ਕੱਟ ਲਈਆਂ ਨੇ। ਜਿਹੜੀ ਆਪਾਂ ਇਹ ਟਮਾਟਰ ਪਿਆਜ਼ ਦੀ ਸਬਜ਼ੀ ਬਣਾਉਣੀ ਹੈ, ਇਹਦੇ ਵਿੱਚ ਥੋੜ੍ਹੀ ਮਿਰਚ ਤਿੱਖੀ ਸਵਾਦ ਲੱਗਦੀ ਹੈ। ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਇਹਨਾਂ ਨੂੰ। ਜਾਣਗੇ, ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਵਾਂਗੇ। ਇੱਥੇ ਆਪਾਂ ਛੇ ਤੋਂ ਸੱਤ ਟਮਾਟਰ ਲੈ ਲਏ ਨੇ ਤੇ ਟਮਾਟਰਾਂ ਨੂੰ ਅਸੀਂ ਥੋੜ੍ਹਾ ਮੋਟਾ-ਮੋਟਾ ਕੱਟ ਲਿਆ ਹੈ। ਟਮਾਟਰ ਪਾਉਣ ਤੋਂ ਬਾਅਦ ਇੱਕ ਵਾਰੀ ਟਮਾਟਰਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਪਿਆਜ਼ਾਂ ਦੇ ਵਿੱਚ ਤੇ ਫਿਰ ਅਸੀਂ ਇਹਨਾਂ ਨੂੰ ਢੱਕ ਦੇਵਾਂਗੇ ਪੱਕਣ ਦੇ ਲਈ। ਥੋੜ੍ਹੀ ਦੇਰ ਬਾਅਦ ਅਸੀਂ ਢੱਕਣ ਚੱਕ ਕੇ ਦੇਖਾਂਗੇ, ਜਿਹੜੇ ਟਮਾਟਰ ਹੈਗੇ ਇਹਨਾਂ ਨੇ ਪਾਣੀ ਛੱਡ ਦਿੱਤਾ ਹੈ। ਹੁਣ ਅਸੀਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਇੱਕ ਕੜਛੀ ਦੇ ਨਾਲ ਫੇਹ ਲਵਾਂਗੇ, ਸਾਰੇ ਟਮਾਟਰ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਟਮਾਟਰ ਜਦੋਂ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਕੁ ਚਮਚ ਅਸੀਂ ਜਿਹੜੀ ਤਿੱਖੀ ਵਾਲੀ ਲਾਲ ਮਿਰਚ ਹੁੰਦੀ ਉਹਦਾ, ਨਾਲ ਗਰਮ ਮਸਾਲਾ ਪਾ ਦੇਵਾਂਗੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਟਮਾਟਰਾਂ ਨੂੰ ਅਸੀਂ ਚੰਗੀ ਤਰ੍ਹਾਂ ਇੱਕ ਵਾਰੀ ਮੈਸ਼ ਕਰਨ ਤੋਂ ਬਾਅਦ ਫਿਰ ਢੱਕ ਕੇ ਪਕਾਵਾਂਗੇ। ਥੋੜ੍ਹੀ ਦੇਰ ਬਾਅਦ ਢੱਕਣ ਚੱਕ ਕੇ ਇੱਕ ਵਾਰੀ ਕੜਛੀ ਮਾਰ ਕੇ ਦੇਖ ਲਵਾਂਗੇ। ਇਹਨੂੰ ਅਸੀਂ ਪੂਰਾ ਜੇ ਇਹਦੇ ਵਿੱਚ ਪਾਣੀ ਹੋਵੇ, ਆਪਾਂ ਇਹਨੂੰ ਚੰਗੀ ਤਰ੍ਹਾਂ ਸੁਕਾਵਾਂਗੇ, ਸੰਘਣੀ ਕਰਾਂਗੇ। ਤੇ ਇਹ ਜਿਹੜੀ ਚਟਨੀ ਹੈਗੀ ਥੋੜ੍ਹੀ ਖੱਟੀ ਬਣ ਕੇ ਤਿਆਰ ਹੁੰਦੀ ਹੈ। ਇਹਦੇ ਵਿੱਚ ਅਸੀਂ ਇੱਕ ਚਮਚ ਪਾ ਦੇਵਾਂਗੇ ਖੰਡ ਦਾ ਪਾ ਦੇਵਾਂਗੇ, ਜਾਂ ਇਹਦੇ ਵਿੱਚ ਆਪਾਂ ਸ਼ੱਕਰ ਜਾਂ ਮਿਸ਼ਰੀ ਕਿਸੇ ਵੀ ਚੀਜ਼ ਦਾ ਪਾ ਦਾਂਗੇ। ਮਿੱਠਾ ਥੋੜ੍ਹਾ ਖੱਟਾ ਮਿੱਠਾ ਜਿਹਾ ਟੇਸਟ ਲਿਆਵਾਂਗੇ ਤੇ 2 ਕੁ ਮਿੰਟ ਅਸੀਂ ਇਹਨੂੰ ਹੋਰ ਪਕਾਵਾਂਗੇ। ਜਿਹੜੇ ਪਿਆਜ਼ ਅਸੀਂ ਪਹਿਲਾਂ ਫਰਾਈ ਕਰਕੇ ਰੱਖੇ ਹੋਏ ਸੀਗੇ, ਉਹ ਪਿਆਜ਼ ਅਸੀਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ।
ਗਰਮੀਆਂ ਦੇ ਵਿੱਚ ਜਿੱਦਾਂ ਤੁਸੀਂ ਭਿੰਡੀਆਂ, ਕਰੇਲੇ ਜੇ ਤੁਹਾਡਾ ਖਾਣ ਨੂੰ ਨਹੀਂ ਮਨ ਕਰਦਾ ਹੈ, ਤਾਂ ਤੁਸੀਂ ਇੱਕ ਅਲੱਗ ਜਿਹੀ ਇਹ ਵਾਲੀ ਸਬਜ਼ੀ ਬਣਾ ਕੇ ਇੱਕ ਵਾਰ ਜ਼ਰੂਰ ਟਰਾਈ ਕਰੋ, ਬਹੁਤ ਸਵਾਦ ਲੱਗਦੀ ਹੈ ਖੱਟੀ ਮਿੱਠੀ ਜੀ। ਉੱਪਰੋਂ ਦੀ ਜਿਹੜੇ ਟਮਾਟਰ ਹੈ ਬਹੁਤ ਜ਼ਿਆਦਾ ਸਸਤੇ ਆ, ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ ਘਰ ਦੇ ਵਿੱਚ। ਸਬਜ਼ੀ ਬਣ ਕੇ ਤਿਆਰ ਹੈ। ਹੁਣ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਕਿ ਵੀਡੀਓ ਕਿੱਦਾਂ ਦੀ ਲੱਗੀ ਹੈ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।